ਜਿੱਤਨੇ ਵਾਟ ਤੂੰ ਦੂਰੀ ਵੀ ਤੈਅ ਕੀਤੀ ਹੈ ਉਹ ਦੂਰੀ ਦਸਤੀ ਹੈ ਇਤਨਾ ਵਾਪਸ ਚੱਲ ਕੇ ਤੈਨੂੰ ਆਣਾ ਪਵੇਗਾ ਇਤਨੇ ਕਦਮ ਤੇ ਆਣੇ ਪੈਣਗੇ ਇਤਨਾ ਪਰਉਪਕਾਰ ਤੇ ਤੈਨੂੰ ਕਰਨਾ ਪਵੇਗਾ ਇਤਨਾ ਜੱਬਦਪ ਤੇ ਤੈਨੂੰ ਕਰਨਾ ਪਵੇਗਾ ਇਤਨੀ ਸੇਵਾ ਤੇ ਤੈਨੂੰ ਕਰਨੀ ਪਵੇਗੀ ਜਿਤਨੇ ਕਦਮ ਤੈਨੂੰ ਦੂਰ ਲੈ ਗਏ ਨੇ ਨੇੜੇ ਆਣ ਵਾਸਤੇ ਉਤਨੇ ਕਦਮ ਤੇ ਚਾਹੀਦੇ ਨੇ ਮੈਨੂੰ ਸੁਨੇਹੀ ਚਿੱਠੀ ਲਿਖੀ ਬਹੁਤ ਦੂਰ ਨਿਕਲ ਗਏ ਆ ਬਹੁਤ ਦੂਰ ਨਿਕਲ ਗਏ ਇਸ ਜ਼ਿੰਦਗੀ ਦੇ ਵਿੱਚ ਇਤਨੇ ਵਾਰਟ ਮੇਰੇ ਕੋਲ ਤੈ ਨਹੀਂ ਹੋਣਗੇ ਮੇਰੇ ਕੋਲ ਤੈ ਨਹੀਂ ਹੋਣਗੇ ਐਡਰੈਸ ਉਸ ਦਾ ਹੈਗਾ ਨਹੀਂ ਇਸੇ ਵਿੱਚ ਸੰਗਤ ਸੁਣਾਇਆ ਮੈਂ ਕਿ ਕੋਈ ਗੱਲ ਨਹੀਂ ਇਤਨੇ ਕਦਮ ਨਹੀਂ ਚੱਲ ਸਕਦਾ ਭਾਈ ਗੁਰਦਾਸ ਜੀ ਕਹਿੰਦੇ ਨੇ ਚਰਨ ਸਰਨ ਗੁਰ ਇੱਕ ਪੈਂਡਾ ਜਾਏ ਚੱਲ ਸਤਿਗੁਰੂ ਕੋਟ ਪੈਂਡਾ ਅੱਗੇ ਹੋਏ ਲੇਤ ਹੈ ਤੂੰ ਇੱਕ ਦਫਾ ਰੁਖ ਮੋੜ ਲੈ ਇੱਕ ਕਦਮ ਚੱਲ ਫਿਰ ਤੂੰ ਇੱਕ ਕਦਮ ਦੀ ਬਰਕਤ ਦੇਖ ਗੁਰੂ ਤੈਨੂੰ ਕਰੋੜਾਂ ਕਦਮ ਹੋ ਕੇ ਅੱਗੇ ਮਿਲੇਗਾ